ਆਪਣੇ ਕਮੀਜ਼ ਦੀ Hip ਦੇ ਹਿਸਾਬ ਨਾਲ ਆਪਾਂ ਲਾਸਟਿਕ ਪਾਵਾਂਗੇ। ਆਪਣੇ ਕਮੀਜ਼ ਦੀ Hip ਜਿਹੜੀ ਆ 18 ਹੈਗੀ ਜੇ, ਤੇ ਆਪਾਂ 13 ਇੰਚ ਗੋਲ ਲਾਸਟਿਕ ਲਵਾਂਗੇ, ਜਾਣੀ ਕਿ 26 ਇੰਚ, ਠੀਕ ਹੈ। ਤੇ ਉਹ ਆਪਣਾ ਬਿਲਕੁਲ ਸਹੀ ਆਊਗਾ। ਜੇ ਆਪਣੇ ਕਮੀਜ਼ ਦੀ Hip, ਕਿਸੇ ਵੀ ਸੂਟ ਦੀ Hip 20 ਹੈ, ਤਾਂ ਉਹਦੇ ਆਪਾਂ ਪਲਾਜ਼ੋ ਦੇ ਵਿੱਚ ਲਾਸਟਿਕ ਜਿਹੜਾ 28 ਇੰਚ ਕੱਟ ਕੇ ਪਾਵਾਂਗੇ, ਮਤਲਬ ਕਿ 14 ਇੰਚ ਗੋਲ। ਤੇ ਇਹ ਆਪਾਂ 21 22 ਇੰਚ ਜੇ ਹੋਵੇ ਤਾਂ 15 ਇੰਚ ਪਾ ਸਕਦੇ ਹਾਂ, 30 ਇੰਚ ਗੋਲ। ਤੇ ਆਪਾਂ ਨੇ ਸਾਰਾ ਇਹ ਡਿਟੇਲ ਦੱਸੀ ਤੁਹਾਨੂੰ। 25 26 ਇੰਚ ਵਿੱਚ ਆਪਾਂ 16 ਇੰਚ ਗੋਲ, ਠੀਕ ਹੈ ਜੀ। ਤੇ 28 30 ਇੰਚ ਵਿੱਚ 17, ਜਾਣੀ ਕਿ 34 ਇੰਚ ਲਵਾਂਗੇ। ਤੇ 32 34 ਇੰਚ ਜਿਹੜਾ Hip ਹੋਵੇ, ਉਹਨੂੰ ਆਪਾਂ 18 ਇੰਚ 36 ਇੰਚ ਦੇ ਹਿਸਾਬ ਨਾਲ ਲਾਸਟਿਕ ਲਵਾਂਗੇ। ਗੋਲ ਇੰਚ ਗੋਲ ਪਾਉਣਾ ਜੀ, ਪਲਟ ਆਪਣੀ ਘੱਟ ਹੁੰਦੀ ਹੈ। ਆਪਾਂ ਕੀ ਕਰਾਂਗੇ, ਮੂਹਰਲੇ ਪਾਸੇ ਆਪਾਂ 6 ਇੰਚ ਦੀ ਬੁਕਰਮ ਪਾਵਾਂਗੇ ਤੇ ਬਾਕੀ ਆਪਾਂ ਸਾਰਾ ਲਾਸਟਿਕ ਪਾਵਾਂਗੇ। ਸੌਖਾ ਜਿਹਾ ਤਰੀਕਾ ਇਹ ਤੁਹਾਨੂੰ, ਜਿਹਨੇ ਬੈਲਟ ਨਹੀਂ ਲਗਾਉਣੀ ਪਜਾਮੇ ਦੇ ਮੂਹਰੇ, ਤਾਂ ਉਹ ਆਪਾਂ ਇਸ ਤਰੀਕੇ ਨਾਲ ਆਪਾਂ ਲਾਸਟਿਕ ਪਾ ਸਕਦੇ ਹਾਂ। ਮੂਹਰੇ ਆਪਣੇ ਝੋਲੀ ਦਾ ਸੈਂਟਰ ਕਰਕੇ ਇੱਥੇ ਆਪਾਂ ਨੇ 6 ਇੰਚ ਦੀ ਬੁਕਰਮ ਪਾਉਣੀ ਹੈ ਤੇ ਬਾਕੀ ਆਪਾਂ ਨੇ ਲਾਸਟਿਕ। ਇਹਦਾ ਆਪਾਂ ਕਿਵੇਂ ਕੱਢਣਾ, ਆਪਾਂ ਲਾਸਟਿਕ ਕਿੰਨਾ ਪਾਉਣਾ ਤੇ ਬੁਕਰਮ ਕਿੰਨੀ, ਜਿੰਨੀ ਆਪਣੀ ਜੇ Hip ਆਪਣੀ 18 ਹੈ ਤੇ ਆਪਾਂ ਨੂੰ 13 ਇੰਚ ਗੋਲ ਚਾਹੀਦਾ, 26 ਇੰਚ ਆਪਾਂ ਨੂੰ ਗੋਲ, 13 ਇੰਚ ਗੋਲ ਹੋ ਗਿਆ, ਠੀਕ ਹੈ ਜੀ, ਮੂਹਰੋਂ, ਤੇ 26 ਇੰਚ ਟੋਟਲ ਹੋ ਗਿਆ। 26 ਦੇ ਵਿੱਚੋਂ ਆਪਾਂ ਨੇ 6 ਇੰਚ ਦੀ ਬੁਕਰਮ ਪਾਉਣੀ ਜੇ ਤੇ 6 ਇੰਚ ਆਪਾਂ ਮਾਈਨਸ ਕਰ ਦੇਣਾ, ਠੀਕ ਹੈ। ਆਪਣੇ ਕੋਲੇ 20 ਬਚ ਗਿਆ, 20 ਆਪਾਂ ਲਾਸਟਿਕ ਲਵਾਂਗੇ, 6 ਇੰਚ ਦੀ ਬੁਕਰਮ। ਇਹਨਾਂ ਦੋਨਾਂ ਨੂੰ ਅਟੈਚ ਕਰਕੇ ਇੱਥੋਂ ਆਪਾਂ ਅਟੈਚ ਕਰ ਲਾਂਗੇ ਸੀਨ ਲਾ ਕੇ, ਤੇ ਆਪਾਂ ਗੋਲ ਇਸ ਤਰੀਕੇ ਨਾਲ ਪਾ ਸਕਦੇ ਹਾਂ। ਇਹ ਬਹੁਤ ਹੀ ਵਧੀਆ ਪਰਫੈਕਟ ਪਲਾਜ਼ੋ ਵਿੱਚ ਸੈੱਟ ਆਉਂਦਾ। ਤੇ ਆਪਾਂ ਜੇ ਬੈਲਟ ਵਾਲਾ ਜ਼ਿਆਦਾ ਔਖਾ ਲੱਗਦਾ ਨਾ ਆਪਾਂ ਨੂੰ, ਜਿਹਦੀ ਆਪਣੀ 32 ਜਾਂ 34, 28, 32 ਇੰਚ ਤੱਕ ਆਪਣੀ ਜਿਹੜੀ ਲਾਸਟਿਕ ਆਉਂਦੀ ਹੈ 16 ਇੰਚ, ਉਹਦੇ ਵਿੱਚ ਆਪਾਂ 32 ਵਿੱਚੋਂ ਆਪਾਂ 7 ਇੰਚ ਘੱਟ ਕਰਾਂਗੇ, ਕਿਉਂਕਿ ਆਪਾਂ ਲਾਸਟਿਕ ਜਿਹੜਾ 32 ਇੰਚ ਚੋਂ 7 ਘਟਾ ਕੇ ਪਾਵਾਂਗੇ ਤੇ 7 ਇੰਚ ਦੀ ਬੁਕਰਮ ਪਾਵਾਂਗੇ, ਠੀਕ ਹੈ ਜੀ। 7 ਇੰਚ ਦੀ ਮੂਹਰੋਂ ਥੋੜੀ ਜਿਹੀ ਜ਼ਿਆਦਾ ਚੌੜੀ ਬੁਕਰਮ ਹੋ ਜਾਊਗੀ ਤੇ ਬਾਕੀ ਆਪਾਂ ਲਾਸਟਿਕ ਪਾਵਾਂਗੇ। ਜਿੰਨੀ ਆਪਣੀ ਗੋਲ ਲਾਸਟਿਕ ਲਿਖੀ ਹੈ, ਉਹਦੇ ਵਿੱਚੋਂ ਆਪਾਂ ਜਿੰਨਾ ਬੁਕਰਮ ਪਾਉਣੀ ਹੈ ਉਨੀ ਆਪਾਂ ਮਾਈਨਸ ਕਰ ਦੇਣੀ ਹੈ। ਤੇ 7 ਇੰਚ ਆਪਾਂ ਬੁਕਰਮ ਲੈ ਕੇ ਬਾਕੀ ਆਪਾਂ ਲਾਸਟਿਕ ਲੈ ਲੈਣਾ। ਤੇ ਇਸ ਤਰੀਕੇ ਨਾਲ ਆਪਾਂ ਦੋਨਾਂ ਨੂੰ ਜੋੜ ਕੇ ਤੇ ਆਪਾਂ ਨੇ ਇਹ ਲਾਸਟਿਕ ਗੋਲ ਪਾ ਲੈਣਾ, ਠੀਕ ਹੈ ਜੀ। ਇਦਾਂ ਆਪਾਂ ਲਾਸਟਿਕ ਪਾਵਾਂਗੇ ਤਾਂ ਬਿਲਕੁਲ ਪਰਫੈਕਟ ਆਪਣਾ ਪਲਾਜ਼ੋ ਬਣੂਗਾ। ਤੇ ਇਸ ਤਰੀਕੇ ਨਾਲ ਤੁਸੀਂ ਵੀ ਲਾਸਟਿਕ ਜਿਹੜੇ ਆਪਣੇ ਲਿਖੇ ਆ, ਇਦਾਂ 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 ਪੂਰੇ ਲਾਸਟਿਕ ਲੈ ਕੇ ਪਾਓਗੇ ਤਾਂ ਆਪਣੇ ਬਿਲਕੁਲ ਨਾ ਟਾਈਟ ਹੋਣਗੇ ਤੇ ਨਾ ਆਪਣੇ ਲੂਜ਼ ਹੋਣਗੇ, ਠੀਕ ਹੈ ਜੀ, ਤੇ ਬਿਲਕੁਲ ਪਰਫੈਕਟ ਆਉਣਗੇ। ਇਹ ਲਾਸਟਿਕ ਪਾਉਣ ਦਾ ਤਰੀਕਾ ਜਿਹੜਾ ਫਾਰਮੂਲਾ ਬਹੁਤ ਹੀ ਵਧੀਆ, ਸੌਖਾ ਵੀ ਹੈ, ਕੋਈ ਆਪਾਂ ਨੂੰ ਉਲਝਣ ਨਹੀਂ ਪੈਂਦੀ ਕਿ ਆਪਾਂ ਵੱਧ ਘੱਟ ਨਾ ਹੋ ਜੇ। ਤੇ ਇਹ ਆਪਾਂ ਜਿੰਨੀ ਕਮੀਜ਼ ਦੀ ਅਗਲੇ ਦੀ Hip ਹੁੰਦੀ, ਉਹਦੇ ਹਿਸਾਬ ਨਾਲ ਆਪਾਂ ਲਾਸਟਿਕ ਲੈ ਲੈਣਾ।